ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਮੈਂ ਬਣਾਉਣ ਲੱਗਾ ਚਿਕਨ ਦਹੀਂ ਵਾਲਾ, ਬੜੀ ਵਧੀਆ ਰੈਸਿਪੀ ਹੈ ਜੀ। ਤੇ ਹੁਣ ਤੁਸੀਂ ਰੈਸਿਪੀ ਦੇਖੋ। ਸਭ ਤੋਂ ਪਹਿਲਾਂ ਅਸੀਂ ਚਿਕਨ ਦੇ ਲੈਗ ਲੈਣੇ ਆ ਜੀ, ਉਹਨੂੰ ਡੀਪ ਕੱਟ ਲਗਾ ਲਿਓ। ਡੀਪ ਕੱਟ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਆਪਣਾ ਮੈਰੀਨੇਟ ਕਰਨਾ ਹੈ ਜੀ। ਤੇ ਮੈਰੀਨੇਟ ਵਾਸਤੇ ਸਾਨੂੰ ਚਾਹੀਦਾ ਜੀ ਇੱਕ ਕੱਪ ਦਹੀਂ, ਇੱਕ ਚਮਚ ਜਿੰਜਰ ਗਾਰਲਿਕ ਦਾ ਪੇਸਟ ਤੇ ਰੈੱਡ ਚਿੱਲੀ ਪਾਊਡਰ ਹੋ ਗਿਆ, ਇੱਕ ਚਮਚ ਗਰਮ ਮਸਾਲਾ, ਹਲਦੀ ਇੱਕ ਚਮਚ, ਨਮਕ ਸਵਾਦ ਦੇ ਅਨੁਸਾਰ ਤੇ ਕਾਲੀ ਮਿਰਚ ਦਾ ਪਾਊਡਰ ਇੱਕ ਚਮਚ, ਧਨੀਆ ਪਾਊਡਰ ਦੋ ਚਮਚ ਤੇ ਅੱਧਾ ਨਿੰਬੂ। ਤੇ ਇਹਨੂੰ ਚੰਗੀ ਤਰ੍ਹਾਂ ਇਹਦੀ ਮਸਾਜ ਕਰਨੀ ਹੈ ਜੀ, ਚੰਗੀ ਤਰ੍ਹਾਂ ਇਹਨੂੰ। ਤੇ ਮਸਾਜ ਕਰਕੇ ਇਹਨੂੰ ਇੱਕ ਤੋਂ ਦੋ ਘੰਟੇ ਵਾਸਤੇ ਰੈਸਟ ਵਾਸਤੇ ਰੱਖ ਦੇਣਾ। ਫਿਰ ਰੈਸਟ ਤੋਂ ਬਾਅਦ ਜੀ ਸਰ੍ਹੋਂ ਦਾ ਤੇਲ ਲੈਣਾ ਹੈ ਜੀ। ਸਰ੍ਹੋਂ ਦਾ ਤੇਲ ਤੁਸੀਂ ਸਾੜ ਲਿਓ, ਇਹਦਾ ਧੂੰਆਂ ਜਦੋਂ ਇਹ ਦੇਖੋ ਕਲਰ ਚੇਂਜ ਹੋ ਜੇ ਤੇ ਇਹਦੇ ਵਿੱਚ ਖੜੇ ਮਸਾਲੇ ਪਾਣੇ ਆ ਜੀ। ਤੇਜ਼ ਪੱਤਾ ਹੋ ਗਿਆ, ਮੋਟੀ ਇਲਾਚੀ ਹੋ ਗਈ, ਹਰੀ ਇਲਾਚੀ ਹੋ ਗਈ, ਦਾਲਚੀਨੀ ਹੋ ਗਈ ਤੇ ਕਾਲੀ ਮਿਰਚਾਂ ਹੋ ਗਈਆਂ ਥੋੜ੍ਹੀ ਜਿਹੀਆਂ ਤੇ ਇੱਕ ਅੱਧੀ ਲੌਂਗ। ਉਸ ਤੋਂ ਬਾਅਦ ਜੀ ਅਸੀਂ ਪਿਆਜ਼ ਲੈ ਲੈਣਾ ਹੈ ਜੀ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਤੇ ਨਾਲ ਹੀ ਜਦੋਂ ਥੋੜ੍ਹਾ ਜਿਹਾ ਭੁੰਨ ਲਓਗੇ, ਕਲਰ ਚੇਂਜ ਹੋ ਜੇ ਤੇ ਅਦਰਕ ਲਸਣ ਤੇ ਹਰੀ ਮਿਰਚ ਪਾ ਦਿਓ ਜੀ ਇੱਕ ਇੱਕ ਚਮਚ। ਫਿਰ ਜਦੋਂ ਭੁੰਨ ਲਓਗੇ ਤੇ ਤੇਲ ਛੱਡ ਜਾਵੇ ਤੇ ਉਸ ਤੋਂ ਬਾਅਦ ਅਸੀਂ ਆਪਣੇ ਮਸਾਲੇ ਭੁੰਨਣੇ ਆ ਜੀ। ਨਮਕ ਹੋ ਗਿਆ ਸਵਾਦ ਦੇ ਹਿਸਾਬ ਨਾਲ, ਸਾਰਾ ਕੁਝ ਅਸੀਂ ਸਵਾਦ ਦੇ ਹਿਸਾਬ ਨਾਲ ਹੀ ਪਾਉਣਾ ਥੋੜ੍ਹਾ ਥੋੜ੍ਹਾ, ਕਿਉਂਕਿ ਅਸੀਂ ਆਲਰੇਡੀ ਚਿਕਨ 'ਚ ਵੀ ਪਾ ਰੱਖਿਆ ਹੈ। ਤੇ ਇਹ ਪਾਣੀ ਪਾਉਣਾ ਜ਼ਰੂਰੀ ਹੈ ਜੀ, ਆਪਣੇ ਮਸਾਲੇ ਥੱਲੇ ਨਾ ਲੱਗ ਜਾਣ। ਤੇ ਫਿਰ ਉਹਨੂੰ ਚੰਗੀ ਤਰ੍ਹਾਂ ਪਾਣੀ ਪਾ ਕੇ ਭੁੰਨ ਲਿਓ। ਜਦੋਂ ਤੇਲ ਛੱਡ ਜਾਵੇ ਤੇ ਉਸ ਤੋਂ ਬਾਅਦ ਤੁਸੀਂ ਚਿਕਨ ਪਾ ਦੇਣਾ ਹੈ ਜੀ। ਹੁਣ ਚਿਕਨ ਨੂੰ ਵੀ ਚੰਗੀ ਤਰ੍ਹਾਂ ਭੁੰਨਣਾ ਹੈ ਜੀ ਅਸੀਂ। ਤੇ ਜਦੋਂ ਤੁਸੀਂ ਚਿਕਨ ਪਾਓਗੇ ਤੇ ਉਦੋਂ ਹੀ ਅਸੀਂ ਨਮਕ ਪਾਉਣਾ ਹੈ ਜੀ ਸਵਾਦ ਦੇ ਹਿਸਾਬ ਨਾਲ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਓ ਜਦੋਂ ਤੇਲ ਛੱਡ ਜਾਵੇ। ਤੇ ਆਹ ਪਾ ਦਿਓ ਜੀ ਨਮਕ, ਲੂਣ। ਤੇ ਦੋਸਤੋ, ਇਹ ਰੈਸਿਪੀ ਜ਼ਰੂਰ ਤਿਆਰ ਕਰਿਓ। ਇਹਦੇ ਵਿੱਚ ਕੋਈ ਟਮਾਟਰ ਨਹੀਂ ਪੈਂਦਾ, ਸਿਰਫ ਦਹੀਂ ਪੈਂਦਾ ਜੀ। ਤੇ ਨਾਲ ਤੁਸੀਂ ਫਿਰ ਲਾਸਟ ਦੇ ਵਿੱਚ ਜਦੋਂ ਤੇਲ ਛੱਡ ਜਾਵੇ ਤੇ ਪਾਣੀ ਪਾ ਦੇਣਾ ਹੈ ਜੀ, ਥੋੜ੍ਹਾ ਗ੍ਰੇਵੀ ਟਾਈਪ ਬਣਾਉਣ ਵਾਸਤੇ। ਤੇ ਆਲਮੋਸਟ ਆਪਣਾ ਚਿਕਨ ਤਿਆਰ ਆ ਜੀ। ਤੇ ਇਹਨੂੰ ਢੱਕ ਕੇ ਰੱਖ ਦਿਓ ਦਸ ਤੋਂ ਪੰਦਰਾਂ ਮਿੰਟ ਵਾਸਤੇ। ਬਹੁਤ ਈਜ਼ੀ ਡਿਸ਼, ਬਹੁਤ ਜ਼ਿਆਦਾ ਈਜ਼ੀ ਰੈਸਿਪੀ ਹੈ ਜੀ। ਇਹ ਜ਼ਿਆਦਾ ਜ਼ਿਆਦਾ ਪੰਦਰਾਂ ਵੀਹ ਮਿੰਟਾਂ 'ਚ ਬਣ ਜਾਂਦੀ ਹੈ ਜੀ। ਤੇ ਇਹਨੂੰ ਤੁਸੀਂ ਪਰੌਂਠੇ ਨਾਲ ਵੀ ਖਾ ਸਕਦੇ ਹੋ, ਲੱਛੇ ਪਰੌਂਠੇ ਨਾਲ ਵੀ ਖਾ ਸਕਦੇ ਹੋ, ਨਾਨ ਨਾਲ ਵੀ ਖਾ ਸਕਦੇ ਹੋ। ਤੇ ਲਾਸਟ ਦੇ ਵਿੱਚ ਮੈਂ ਗਾਰਨਿਸ਼ ਕੀਤਾ ਜੀ ਇਹਨੂੰ ਲਸਣ ਅਦਰਕ ਦੇ ਨਾਲ ਤੇ ਹਰੇ ਧਨੀਏ ਨਾਲ। ਤੇ ਦੋਸਤੋ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ। ਅਕਸਰ ਮੇਰੀ ਵੀਡੀਓ ਲੋਕੀ ਦੇਖ ਰਹੇ ਨੇ ਬਟ ਲਾਈਕ ਸਬਸਕ੍ਰਾਈਬ ਨਹੀਂ ਕਰ ਰਹੇ। ਪਲੀਜ਼ ਦੋਸਤੋ, ਇੱਕ ਬੈਲ ਬਟਨ ਮੈਨੂੰ ਲਾਈਕ ਕਰ ਦੋਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਪਲੀਜ਼ ਦੋਸਤੋ, ਲਾਈਕ ਕਰੋ ਮੇਰੀ ਵੀਡੀਓਜ਼ ਨੂੰ, ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਪਲੀਜ਼।